ਥੋੜ੍ਹੀ ਪਿੱਛੇ ਚੱਪਲਾਂ ਪਈਆਂ ਤੇ ਐਨ ਸਾਹਮਣੇ ਡੈੱਡ ਬੋਡੀ ਪਈ ਤੀ, ਬਹੁਤ ਬੁਰੀ ਤਰ੍ਹਾਂ ਕੱਟ ਵੱਢ ਹੋਈ ਹੋਈ ਤੀ।
ਜੀ ਅਸੀਂ ਸੰਸਕਾਰ ਜਾਤ ਕਰਾਂਗੇ ਜਾਂ ਕੋਈ ਕਾਤਲ ਫੜਿਆ ਜਾਊਗਾ।
ਖੇਤਰ ਦੇ ਪਿੰਡ ਨੋਧੇ ਮਾਜਰਾ 'ਚ ਇੱਕ ਵਿਆਹਤਾ ਔਰਤ ਦੇ ਕਤਲ ਦੇ ਨਾਲ ਇਲਾਕੇ 'ਚ ਸਨਸਨੀ ਫੈਲ ਗਈ ਹੈ। ਮ੍ਰਿਤਕਾ ਦੀ ਪਛਾਣ ਮਨਜਿੰਦਰ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਪਿੰਡ ਸਿੰਬਲ ਮਾਜਰਾ ਵਜੋਂ ਹੋਈ ਹੈ। ਮ੍ਰਿਤਕਾ ਦੀ ਭੈਣ ਨੇ ਦੱਸਿਆ ਕਿ ਮਨਜਿੰਦਰ ਕੌਰ ਆਪਣੇ ਪੇਕੇ ਘਰ ਨੋਧੇ ਮਾਜਰਾ 'ਚ ਬਣ ਰਹੇ ਮਕਾਨ ਦੇ ਕੰਮ ਸੰਬੰਧੀ ਆਈ ਹੋਈ ਸੀ। ਬੀਤੀ ਰਾਤ ਲਗਭਗ 9 ਵਜੇ ਉਹ ਮੋਬਾਈਲ ਤੇ ਗੱਲ ਕਰਦਿਆਂ ਕਰਦਿਆਂ ਘਰੋਂ ਬਾਹਰ ਨਿਕਲੀ, ਪਰੰਤੂ ਵਾਪਸ ਨਾ ਮੁੜੀ। ਪਰਿਵਾਰ ਵੱਲੋਂ ਕਾਫੀ ਖੋਜਬੀਨ ਕਰਨ ਤੋਂ ਬਾਅਦ ਵੀ ਉਹ ਨਹੀਂ ਲੱਭੀ। ਸਵੇਰੇ ਜਦੋਂ ਭੈਣ ਗੋਹਾ ਸੁੱਟਣ ਗਈ ਤਾਂ ਖੇਤਾਂ ਵਿੱਚ ਮਨਜਿੰਦਰ ਦੀਆਂ ਚੱਪਲਾਂ ਅਤੇ ਕੁਝ ਤੋਂ ਕੁਝ ਅੱਗੇ ਉਸ ਦੀ ਲਾਸ਼ ਮਿਲੀ। ਉਸਨੇ ਦੱਸਿਆ ਕਿ ਉਸ ਦੇ ਚਿਹਰੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਸਨ। ਸੂਚਨਾ ਮਿਲਣ ਤੇ SPD Rupnagar, DSP Rupnagar, DSP Shri Anandpur Sahib, CIA incharge ਅਤੇ ਸਥਾਨਕ ਥਾਣਾ ਮੁਖੀ ਸੁਨੀਲ ਕੁਮਾਰ ਤੇ ਹੋਰ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਫੋਰੈਂਸਿਕ ਮਾਹਰਾਂ ਦੀ ਟੀਮ ਵੱਲੋਂ ਵੀ ਸਬੂਤ ਇਕੱਠੇ ਕੀਤੇ ਗਏ ਹਨ। ਥਾਣਾ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸ਼੍ਰੀ ਅਨੰਦਪੁਰ ਸਾਹਿਬ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੋ ਰਹੀ ਹੈ ਅਤੇ ਜਲਦੀ ਕਥਿਤ ਕਾਤਲਾਂ ਨੂੰ ਕਾਬੂ ਕਰ ਲਿਆ ਜਾਵੇਗਾ। ਦੂਸਰੇ ਪਾਸੇ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਐਲਾਨ ਕੀਤਾ ਕਿ ਜਦੋਂ ਤੱਕ ਮਨਜਿੰਦਰ ਕੌਰ ਦੇ ਕਾਤਲਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਸ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਬਿਊਰੋ ਰਿਪੋਰਟ, Mera Punjab News.
ਕਿਆ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਤੁਹਾਡੇ ਕਿਆ ਲੱਗਦੇ ਸੀ?
ਸਿਸਟਰ ਸਰ।
ਕਿੱਦਾਂ ਹੋਈ ਸੀ, ਕਿਆ ਗੱਲਬਾਤ?
ਸਰ, ਰਾਤ ਨੂੰ 8, 8:30 ਵਜੇ ਗਏ ਬਾਹਰ ਨੂੰ ਫੋਨ ਲੈ ਕੇ। ਸਾਨੂੰ ਲੱਗਿਆ ਫੋਨ ਸੁਣਨ ਗਏ ਵੀ ਬਾਹਰ ਹੀ ਹੋਣੇ। ਫਿਰ ਬੱਚੇ ਕਹਿਣ ਲੱਗੇ ਵੀ ਮੰਮਾ ਹੈ ਨਹੀਂ। ਮੈਂ ਫੋਨ ਕੀਤਾ, ਕਈ ਕਈ ਵਾਰ ਕੀਤਾ ਫੋਨ, ਪਹਿਲਾਂ ਲੱਗਿਆ, ਬਾਅਦ 'ਚ ਸਵਿਚ ਆਫ ਆਉਣ ਲੱਗ ਗਿਆ। ਫਿਰ ਮੰਮੀ ਕਹਿੰਦੇ ਵੀ ਚੱਲ ਇਹਨਾਂ ਨੂੰ ਸੁਲਾ ਲੈ, ਬੱਚੇ ਪਰੇਸ਼ਾਨ ਹੁੰਦੇ, ਵੀ ਇੱਥੇ ਹੀ ਹੋਣੇ, ਫੋਨ ਸੁਣਦੇ ਆ ਜੂਗੇ, ਆ ਕੇ ਦੂਜੀ ਸਾਈਡ ਸੋ ਜਾਂਦੇ ਨਾ। ਮੈਂ ਇਹਨਾਂ ਨੂੰ ਆਪਣੇ ਕੋਲ ਪਾ ਲਿਆ। ਮੈਂ ਕਿਹਾ ਚੱਲ ਆ ਗਏ ਹੋਣੇ, ਸੋ ਗਏ ਹੋਣੇ। ਉਹ ਸਵੇਰੇ ਵੀ ਹੈ ਨਹੀਂ। ਮੈਂ ਟੋਕਰਾ ਲੈ ਕੇ ਗਈ ਉੱਧਰ, ਸਾਡੇ ਢੇਰ ਹੈ, ਟੋਕਰਾ ਸੁੱਟਣ ਗਈ ਤੇ ਦੇਖਿਆ ਥੋੜ੍ਹੀ ਪਿੱਛੇ ਚੱਪਲਾਂ ਪਈਆਂ ਤੇ ਐਨ ਸਾਹਮਣੇ ਡੈੱਡ ਬੋਡੀ ਪਈ ਤੀ, ਬਹੁਤ ਬੁਰੀ ਤਰ੍ਹਾਂ ਕੱਟ ਵੱਢ ਹੋਈ ਹੋਈ ਤੀ।
ਅੱਛਾ, ਕੋਈ ਕਿਸੇ ਪ੍ਰਕਾਰ ਦੀ ਕੋਈ ਲੱਗਦਾ ਕੋਈ ਪਿੰਡ 'ਚ ਕੋਈ ਲਾਗ ਡਾਟ ਕੋਈ ਏਦਾਂ ਦੀ ਗੱਲ ਹੋਈ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ।
ਕੋਈ ਕਿਸੇ ਕੋਈ ਸ਼ੱਕ ਹੋਵੇ, ਕੋਈ ਗੱਲ ਕੋਈ?
ਨਹੀਂ।
ਕੁਲਦੀਪ ਸਿੰਘ।
ਕਿਆ ਨਾਮ ਤੁਹਾਡੀ ਭੈਣ ਦਾ, ਕਿਆ ਨਾਮ ਸੀ?
ਮਨਜਿੰਦਰ ਕੌਰ।
ਕਿਸ ਤਰ੍ਹਾਂ ਭਾਈ ਕੰਮ ਤੁਹਾਨੂੰ ਕਿੱਦਾਂ ਪਤਾ ਲੱਗਿਆ, ਗੱਲ ਕਿਆ ਗੱਲ ਹੋਈ?
ਭਾਜੀ ਕੰਮ ਤਾਂ ਵੈਸੇ ਵਾਰਦਾਤ ਤਾਂ ਰਾਤ ਦੀ ਹੈ ਜੀ। ਮੈਂ ਗੱਡੀ ਪਰ ਸੀ, ਗੱਡੀ ਟਿੱਪਰ ਚਲਾਉਂਦਾ ਜੀ। ਮੈਂ ਰਾਤ ਦਾ ਗੱਡੀ ਲੈ ਕੇ ਗਿਆ ਵਾ ਸੀਗਾ ਜੀ। ਮੈਨੂੰ ਸਵੇਰੇ 7 ਵਜੇ ਫੋਨ ਆਏ ਤੇ ਪਤਾ ਲੱਗਿਆ। ਉਸ ਤੋਂ ਬਾਅਦ ਫਿਰ ਜਦੋਂ ਇੱਥੇ ਪੁੱਜਿਆ ਤਾਂ ਪੁਲਿਸ ਪਾਰਟੀ ਵੀ ਪਹੁੰਚ ਗਈ ਵੀ ਤੇ ਇਸ ਤੋਂ ਬਾਅਦ ਕਾਰਵਾਈ ਚੱਲ ਰਹੀ ਹੈ। ਹੁਣ ਦੇਖਦੇ ਜੀ ਕਿਆ ਪਤਾ ਲੱਗਦਾ।
ਕੋਈ ਸ਼ੰਕਾ, ਕੋਈ ਸ਼ੱਕ ਕੋਈ ਗੱਲ
ਹਜੇ ਕੁਝ ਨਹੀਂ ਕਹਿ ਸਕਦੇ ਜੀ, ਸ਼ੱਕ ਵਾਲੀ ਕੋਈ ਸ਼ੱਕ ਨਹੀਂ ਹੈ ਜੀ। ਬਾਕੀ ਜਿਹਨੇ ਕਰਿਆ ਹੁਣ ਕਿਸੇ ਨੇ ਸ਼ੱਕ ਦੇ ਆਧਾਰ 'ਤੇ ਕਰਿਆ ਜਾਂ ਕਿਸੇ ਵੀ ਆਧਾਰ 'ਤੇ, ਉਹ ਹੁਣ ਤਾਂ ਤੱਥ ਕੱਢਣਗੇ।
ਪੁਲਿਸ ਤੋਂ ਕਿਆ ਮੰਗ ਕਰਦੇ ਹੋ?
ਪੁਲਿਸ ਤੋਂ ਸਾਨੂੰ ਇਨਸਾਫ ਚਾਹੀਦਾ ਜੀ।
ਕਾਤਲ ਨੂੰ ਫੜਿਆ ਜਿਹੜੀ ਵੀ ਕਾਤਲ ਨੂੰ ਫੜਿਆ ਜਾਵੇ।
ਹੈ ਜੀ। ਬਿਲਕੁਲ ਜੀ, ਅਸੀਂ ਸੰਸਕਾਰ ਜਾਤ ਕਰਾਂਗੇ ਜਾਂ ਕੋਈ ਕਾਤਲ ਫੜਿਆ ਜਾਊਗਾ।
ਠੀਕ।
ਇੱਥੇ ਘਟਨਾ ਵਾਪਰੀ ਹੈ ਸਾਡੇ ਪਿੰਡ ਦਾ ਵਿੱਚ, ਜਿਹੜਾ ਕਿ ਮੈਂ ਕਹਿੰਦਾ ਵੀ ਕਦੇ ਇਲਾਕੇ 'ਚ ਜਾਂ ਪੰਜਾਬ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਕਿਸੇ ਨੌਜਵਾਨ ਧੀ ਦਾ ਕਤਲ ਹੋ ਜਾਣਾ। ਸਾਡੇ ਪਿੰਡ ਦੇ ਵਿੱਚ ਜਿਹੜੀ ਬੜੀ ਹੀ ਸ਼ਰਮਸਾਰ ਜਿਹੜੀ ਘਟਨਾ ਇਹ ਵਾਪਰੀ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਹੁਣ ਤੱਕ ਜਿਹੜਾ ਸਹੀ ਢੰਗ ਦੇ ਨਾਲ ਜਿਹੜੀ ਕਾਰਵਾਈ ਹੈ ਇਸ ਕੇਸ ਦੇ ਵਿੱਚ ਕੀਤੀ ਹੈ। ਸਵੇਰ ਤੋਂ ਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਪੀ ਸਾਹਿਬ, ਐਸਐਚਓ ਸਾਹਿਬ, ਜਿੰਨਾ ਵੀ ਪੁਲਿਸ ਪ੍ਰਸ਼ਾਸਨ ਹੈ ਸਵੇਰ ਤੋਂ ਲੱਗਿਆ ਹੋਇਆ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਕਾਤਲ ਹੈ, ਜਿਨ੍ਹਾਂ ਨੇ ਘਿਨਾਉਣੀ ਹਰਕਤ ਇਹ ਕਤਲ ਜਿਹੜਾ ਕੀਤਾ ਹੈ, ਉਹ ਪੁਲਿਸ ਗ੍ਰਿਫਤ ਦੇ ਵਿੱਚ ਆਣ। ਜਦੋਂ ਤੱਕ ਇਹ ਜਿਹੜੇ ਕਾਤਲ ਨੇ ਸ਼ਰੇਆਮ ਘੁੰਮਦੇ ਰਹਿਣਗੇ, ਜਦੋਂ ਤੱਕ ਪੁਲਿਸ ਹਿਰਾਸਤ 'ਚ ਨਹੀਂ ਨਾ ਆਉਂਦੇ, ਉਦੋਂ ਤੱਕ ਅਸੀਂ ਇਸ ਬੇਟੀ ਦਾ ਜਿਹੜਾ ਸੰਸਕਾਰ ਨਹੀਂ ਕਰਨਾ। ਪਿੰਡ ਦੀ, ਇਲਾਕੇ ਦੀ, ਸਾਰਿਆਂ ਦੀ ਵੀ ਇਹੋ ਜਿਹੇ ਜਿਹੜੇ ਕਾਤਲਾਂ ਨੂੰ ਬਣਦੀ ਜਿਹੜੀ ਕਾਰਵਾਈ ਹੈ ਉਹ ਤਾਂ ਹੋਣੀ ਚਾਹੀਦੀ ਹੈ। ਈਵਨ ਕਿ ਜੇ ਹੋ ਸਕੇ ਤਾਂ ਇਹੋ ਜਿਹੇ ਕਾਤਲਾਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਦਿੱਤੀ ਜਾਵੇ। ਜਦੋਂ ਕਾਤਲ ਫੜੇ ਜਾਣਗੇ ਉਸ ਤੋਂ ਬਾਅਦ ਹੀ ਹੈ ਜਿਹੜਾ ਇਹ ਬੇਟੀ ਦਾ ਜਿਹੜਾ ਸੰਸਕਾਰ ਅਸੀਂ ਸਾਰਿਆਂ ਨੇ ਕਰਨਾ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਤੇ ਬਲਵਿੰਦਰ ਕੌਰ ਜਿਹੜੀ ਕੁੜੀ ਨੋਧੇਮਾਜਰਾ ਤੋਂ ਹੈ ਵੀ ਉਹਦੀ ਸਿਸਟਰ ਜਿਹੜੀ ਰਾਤ ਨੂੰ ਉਹਨੂੰ ਫੋਨ ਆਇਆ ਸੀ ਕਿਸੇ ਦਾ, ਤਾਂ ਫੋਨ ਸੁਣਨ ਲਈ ਉਹ ਬਾਹਰ ਗਈ ਹੈ ਤੇ ਬਾਹਰ ਗਈ ਜਦੋਂ ਉਸ ਤੋਂ ਬਾਅਦ ਕੋਈ ਫੋਨ ਕਰਕੇ ਵਾਪਸ ਆਈ ਨਹੀਂ ਹੈ ਤੇ ਸਾਰੀ ਰਾਤ ਉਹਨਾਂ ਨੇ ਵੇਟ ਕੀਤੀ ਪਰ ਉਹ ਕੁੜੀ ਘਰੇ ਵਾਪਸ ਨਹੀਂ ਆਈ। ਤਾਂ ਸਵੇਰੇ ਜਾ ਕੇ ਉਹਨਾਂ ਨੇ ਜਦੋਂ ਜੰਗਲ ਵਾਲੇ ਪਾਸੇ ਗੋਹਾ ਵਗੈਰਾ ਸਿੱਟਣ ਗਈ ਹੈ ਤਾਂ ਉੱਥੇ ਦੇਖਿਆ ਵੀ ਇੱਕ ਕੁੜੀ ਦੀ ਜਿਹੜੀ ਹੈ ਲਾਸ਼ ਪਈ ਹੈ ਤੇ ਉਹਨੇ ਚੈੱਕ ਕੀਤਾ ਤਾਂ ਉਹ ਲਾਸ਼ ਜਿਹੜੀ ਹੈ ਉਹਦੀ ਭੈਣ ਦੀ, ਜਿਹਦੀ ਕਿ ਮਤਲਬ ਬੁਰੀ ਤਰ੍ਹਾਂ ਨਾਲ ਕੱਟ ਵੱਢ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਬਾਰੇ ਉਹਦਾ ਬਿਆਨ ਲਿਖ ਬਲਵਿੰਦਰ ਕੌਰ ਦਾ ਬਿਆਨ ਲਿਖ ਕੇ 109 ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਫਿਲਹਾਲ ਪਰਚਾ ਜਿਹੜਾ ਨਾਮਲੂਮ ਬੰਦੇ ਦੇ ਕੇਸ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਾਰੀ ਹੈ, ਜਲਦੀ ਜਿਹੜਾ ਹੈ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊਗਾ।